ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YOUNG FARMER ਚੈਨਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਸੋਹਣੀ ਕੁਆਲਿਟੀ ਦਾ, ਟੌਪ ਕੁਆਲਿਟੀ ਦਾ ਬਰਬਰੀ ਬੱਕਰਾ ਬਰੀਡਰ ਕੁਆਲਿਟੀ ਦੇ ਵਿੱਚ। ਆਪਾਂ ਖੜੇ ਆ ਪਿੰਡ ਮਹਿਰਾਜ, ਬਾਈ ਰੌਲੀ ਸਿੱਧੂ ਕੋਲ ਆਏ ਆ। ਪਹਿਲਾਂ ਵੀ ਵੀਡੀਓ ਨੂੰ ਬਾਈ ਦੀ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਅੱਜ ਫੇਰ ਦੁਬਾਰਾ ਬਾਈ ਕੋਲੇ ਆਏ ਆ। ਬਾਈ ਕੋਲ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਲਾਲ ਗੁਲਦਾਰ ਬੱਕਰਾ ਜੀ, ਤੇ ਬਾਈ ਨੇ ਬਹੁਤ ਹੀ ਰੀਝ ਨਾਲ ਤਿਆਰ ਕੀਤਾ। ਇਹ ਬੱਕਰਾ ਅੱਜ ਸੇਲ ਦੇ ਲਈ ਵੀਡੀਓ ਬਣਾ ਰਹੇ ਆ। ਜਿਹੜਾ ਕੋਈ ਭਰਾ ਵਧੀਆ ਆਪਦੇ ਫਾਰਮ ਦੇ ਵਿੱਚ ਬਰੀਡਰ ਰੱਖਣਾ ਚਾਹੁੰਦਾ, ਚੰਗੇ ਬੱਚੇ ਲੈਣਾ ਚਾਹੁੰਦਾ, ਭਾਰੇ ਬੱਚੇ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਆਜੋ ਗੱਲਬਾਤ ਕਰਾਉਣੇ ਆ ਬਾਈ ਦੇ ਨਾਲ, ਇਸ ਬੱਕਰੇ ਦੀ ਡਿਟੇਲ ਲਵਾਂਗੇ ਤੇ ਕਿੰਨੀ ਇਹਦੀ ਉਮਰ ਆ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜਗਮੀਤ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਕੀ ਹਾਲ ਚਾਲ ਆ ਬਾਈ? ਤੇ ਬਾਈ ਧੰਨਵਾਦ ਤੁਸੀਂ ਸਮਾਂ ਦਿੱਤਾ ਹਨਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜਗਮੀਤ।
ਹਾਂਜੀ, ਜਿਹੜੀ ਆਪਾਂ ਬਾਈ ਪਹਿਲੀ ਵੀਡੀਓ ਬਣਾਈ ਸੀਗੀ ਤੁਹਾਡੀ, ਤੇ ਉਸ ਵੀਡੀਓ ਤੋਂ ਬਾਅਦ ਦੱਸਿਓ ਜੀ ਰਿਸਪੌਂਸ ਕਿਵੇਂ ਦਾ ਰਿਹਾ ਬਾਈ?
ਜੀ ਬਾਈ ਜੀ, ਰਿਸਪੌਂਸ ਬਹੁਤ ਵਧੀਆ ਰਿਹਾ, ਬਹੁਤ ਵੀਰਾਂ ਦੇ ਬਾਈ ਦੇ ਬਾਈ ਵੀਰਾਂ ਦੇ ਫੋਨ ਆਏ ਆਪਾਂ ਨੂੰ ਤੁਹਾਡੀ ਬਦੌਲਤ ਬਾਈ ਜਗਮੀਤ, ਤੇ ਫੋਰਨ ਕੰਟਰੀਆਂ ਦੇ ਵੀ ਵੀਰਾਂ ਦੇ ਫੋਨ ਆਏ ਸਲਾਹ ਲੈਣ ਵਾਸਤੇ, ਬੱਚਿਆਂ ਵਾਸਤੇ ਬਾਈ ਜੀ।
ਹਾਂਜੀ ਹਾਂਜੀ, ਠੀਕ, ਹਾਂਜੀ।
ਬਹੁਤ ਵਧੀਆ ਉਹ ਰਿਸਪੌਂਸ ਰਿਹਾ ਬਾਈ ਜੀ।
ਤੇ ਬਾਈ ਕਿੰਨੇ ਸਾਲ ਹੋ ਗਏ ਆਪਾਂ ਨੂੰ ਬਰਬਰੀ ਬੱਕਰੀਆਂ ਦੇ ਵਿੱਚ ਆਇਆਂ ਨੂੰ?
ਬਰਬਰੀ ਬੱਕਰੀਆਂ 'ਚ ਬਾਈ ਮੈਨੂੰ ਤਿੰਨ ਕੁ ਸਾਲ ਹੋ ਗਏ ਜਗਮੀਤ ਆਏ ਨੂੰ ਪ੍ਰੋਪਰ ਯਾਨੀ ਕਿ।
ਤਿੰਨ ਸਾਲ ਹੋ ਗਏ। ਠੀਕ ਹੈ ਬਾਈ।
ਹਾਂਜੀ ਬਾਈ ਜਗਮੀਤ।
ਤੇ ਜਿਹੜਾ ਆਪਾਂ ਇਹ ਬੱਚਾ ਅੱਜ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਇਹ ਬੱਚਾ ਦੱਸਿਓ ਤੁਸੀਂ ਕਦੋਂ ਲੈ ਕੇ ਆਏ ਸੀਗੇ, ਕਿਹੜੀ ਲਾਈਨ ਦੇ ਵਿੱਚੋਂ ਆ, ਕਿੰਨੀ ਇਹਦੀ ਉਮਰ ਆ ਹੋਣੀ?
ਇਹ ਬੱਕਰੇ ਨੂੰ ਬਾਈ ਜੀ ਅੱਜ ਲਗਭਗ ਦੋ ਸਾਲ ਪਹਿਲਾਂ ਆਪਾਂ ਲੈ ਕੇ ਆਏ ਸੀ ਬਾਈ ਜੀ, ਰੋਬਨ ਮੁੰਡਾ ਨੱਥੋ ਗਿਆ ਤੋਂ, ਉਹਨੇ ਕਹਾ ਬਾਈ ਜਾਦੀ ਭਗਤੇ ਵਾਲੇ ਤੋਂ ਲਿਆਂਦਾ ਸੀ, ਉਹਦੀ ਬੱਕਰੀ ਲਿਆਂਦੀ, ਉਹਦੇ ਮਗਰ ਬੱਚਾ ਸੀਗਾ ਬਾਈ ਜੀ ਇਹ।
ਹਾਂਜੀ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਵੀਰੇ,
ਤੇ ਬਾਈ ਤੁਸੀਂ ਕੁਆਲਿਟੀ ਦੇਖ ਲਓ ਬੱਕਰੇ ਦੀ, ਇੱਕ ਤਾਂ ਰੰਗ ਬਹੁਤ ਸੋਹਣਾ, ਜਿਹੜਾ ਸਭ ਤੋਂ ਜ਼ਿਆਦਾ ਬਰਬਰੀ ਦੇ ਵਿੱਚ ਜਿਹੜੇ ਰੰਗ ਦੀ ਡਿਮਾਂਡ ਰਹਿੰਦੀ ਹੈ, ਲਾਲ ਗੁਲਦਾਰ। ਤੇ ਬਾਈ ਇਹਦੀ ਉਮਰ ਹੁਣ ਕਿੰਨੀ ਹੈਗੀ ਆ?
ਇਹਦੀ ਚਾਰ ਸਾਲ ਹੋ ਗਈ ਬਾਈ ਜਗਮੀਤ ਉਮਰ ਹੁਣ ਲਗਭਗ, ਅੱਠ ਦੰਦ ਹੋ ਗਿਆ ਜੀ ਇਹ ਫਰੈਸ਼।
ਅੱਛਾ, ਅੱਠ ਦੰਦ ਹੋ ਗਿਆ।
ਹਾਂਜੀ ਬਾਈ ਜੀ।
ਤੇ ਬਾਈ ਬਰੀਡਰ ਉਹੀ ਹੁੰਦਾ ਜਿਹੜਾ ਰਿਜ਼ਲਟ ਸੋਹਣਾ ਕੱਢੇ ਹਨਾ।
ਜੀ ਬਾਈ ਜੀ।
ਤੇ ਇਹਦਾ ਰਿਜ਼ਲਟ ਤੁਹਾਡੇ ਕੋਲੇ ਹੁਣ ਤੱਕ ਕਿੰਨੀਆਂ ਬੱਕਰੀਆਂ ਸੂਈਆਂ ਤੇ ਰਿਜ਼ਲਟ ਕਿਵੇਂ ਦਾ ਆਇਆ?
ਬੱਕਰੀਆਂ ਬਾਈ ਲਗਭਗ ਸੌ ਦੇ ਨੇੜੇ ਸੂਪੇ ਹੋਣਗੀਆਂ ਬਾਈ ਜੀ ਤੋਂ ਲਗਭਗ ਜਗਮੀਤ।
ਅੱਛਾ ਬਾਈ, ਹਾਂਜੀ
ਰਿਜ਼ਲਟ ਬਹੁਤ ਟੌਪ ਦਾ ਆਇਆ, ਕੀ ਕਹਿਣਾ, ਦਸ ਪੰਦਰਾਂ ਬੱਚਿਆਂ ਮਗਰ ਇੱਕ ਅੱਧਾ ਬੱਚਾ ਕੋਈ ਮਾੜਾ ਆ ਜੇ, ਉਹ ਵੀ ਬੱਕਰੀ ਕਈ ਵਾਰੀ ਲੋਹ ਹੁੰਦੀ ਹੈ ਥੋੜੀ ਜੀ। ਨਹੀਂ ਰਿਜ਼ਲਟ ਬਹੁਤ ਵਧੀਆ ਆਇਆ, ਬਹੁਤ ਹੈਵੀ ਬੱਚੇ ਆਉਂਦੇ ਬਾਈ ਜੀ, ਬਹੁਤ ਭਾਰੇ ਬੱਚੇ ਆਉਂਦੇ ਆ ਜੀ।
ਹਾਂਜੀ, ਠੀਕ ਹੈ ਬਾਈ। ਬਾਈ ਕ੍ਰੋਸਿੰਗ ਤੇ ਵੀ ਛੱਡ ਦਿਓ ਬੱਕਰਾ ਇਹ?
ਕ੍ਰੋਸਿੰਗ ਤੇ ਬਾਈ ਜੀ ਛੱਡ ਦਿੰਦੇ ਸੀਗੇ ਆਪਾਂ ਜੀ। ਹਾਂਜੀ, ਗਿਆਰਾਂ ਸੌ ਰੁਪਿਆ ਫੀਸ ਰੱਖੀ ਸੀ ਆਪਾਂ ਇਹਦੀ, ਛੱਡ ਦਿੰਦੇ ਸੀ ਕ੍ਰੋਸਿੰਗ ਤੇ ਜੀ।
ਅੱਛਾ, ਠੀਕ ਹੈ ਬਾਈ। ਬਾਈ ਤਿਆਰ ਕਿਵੇਂ ਕੀਤਾ? ਆਮ ਬੱਕਰੇ ਦੇਖੇ ਆ ਇੰਨੇ ਚੌੜੇ ਨਹੀਂ ਹੁੰਦੇ, ਭਾਰੇ ਨਹੀਂ ਹੁੰਦੇ ਹਨਾ, ਬਹੁਤ ਸੋਹਣਾ ਬੱਕਰਾ ਤਿਆਰ ਵੀ ਹੋਇਆ।
ਜੀ ਬਾਈ।
ਕੀ ਖੁਰਾਕ ਰਹਿੰਦੀ ਇਹਦੀ?
ਖੁਰਾਕ ਬਾਈ ਜੀ ਜ਼ਿਆਦਾਤਰ ਇਹਨੂੰ ਆਪਾਂ ਘਰ ਦੀ ਖੁਰਾਕ ਹੀ ਪਾਉਣੇ ਆ ਬਾਈ ਜਗਮੀਤ।
ਹਾਂਜੀ,
ਮੱਕੀ ਹੋ ਗਈ ਬਾਈ ਜੀ, ਕਣਕ, ਛੋਲਿਆਂ ਦਾ ਛਿਲਕਾ, ਖਲ ਹੋ ਗਈ, ਗੁੜ ਗੜ ਦਿੰਨੇ ਆ ਬਾਈ ਸਰਦੀਆਂ 'ਚ ਇਹਨੂੰ।
ਅੱਛਾ, ਠੀਕ ਹੈ ਬਾਈ।
ਬਾਕੀ ਚਲੋ ਹੋਰ ਮਾੜਾ ਮੋਟਾ ਕੋਈ ਦਵਾਈ ਬੂਟੀ ਚੱਲੀ ਜਾਂਦੀ ਉਹ ਹਿਸਾਬ ਨਾਲ।
ਲਓ ਬਈ ਦੇਖ ਲਓ ਦੋਸਤੋ, ਜਿਹੜੇ ਭਰਾ ਬੱਕਰਾ ਰੱਖਣਾ ਚਾਹੁੰਦੇ ਆ ਹਨਾ ਵਧੀਆ ਕੁਆਲਿਟੀ ਦਾ ਆਪਦੇ ਫਾਰਮ ਦੇ ਵਿੱਚ, ਤੇ ਤੁਹਾਡੇ ਕੋਲ ਇਹਦੇ ਹੁਣ ਇਸ ਸਮੇਂ ਕਿੰਨੇ ਬੱਚੇ ਹੈਗੇ ਆ, ਜੇ ਰਿਜ਼ਲਟ ਆਪਾਂ ਦਿਖਾਉਣਾ ਹੋਵੇ ਤਾਂ?
ਇਹ ਆਪਣੇ ਕੋਲ ਇੱਕ ਤਾਂ ਬਰੀਡਰ ਹੈਗਾ ਬਾਈ, ਇਹਦਾ ਬੱਚਾ ਛੋਟਾ ਚਾਰ ਦੰਦ ਜੀ।
ਅੱਛਾ, ਕਿ ਚਾਰ ਦੰਦ ਇਹਦਾ ਹੀ ਬੱਚਾ ਉਹ?
ਹਾਂਜੀ ਬਾਈ ਜਗਮੀਤ।
ਲਓ ਬਈ ਸ਼ਾਰਟ ਲਾਤਾ ਆਪਾਂ ਵੀਡੀਓ ਦੇ ਵਿੱਚ, ਤੁਸੀਂ ਦੇਖ ਲਓ ਦੋਸਤੋ, ਇਸੇ ਬਰੀਡਰ ਦਾ ਬੱਕਰਾ ਬਈ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਹੁਣ ਦੇਖ ਰਹੇ ਹੋ, ਬਹੁਤ ਹੀ ਸ਼ਾਨਦਾਰ ਕੁਆਲਿਟੀ ਦੇ ਵਿੱਚ।
ਤੇ ਹਾਂਜੀ,
ਇਹ ਬਈ ਆਪਣੇ ਘਰ ਦਾ ਜੰਪਲ ਹੀ ਹੈ ਬੱਚਾ?
ਨਹੀਂ ਆਪਣੇ ਘਰ ਦਾ ਜੰਪਲ ਨਹੀਂ ਬਾਈ ਆਹ ਬੱਚਾ, ਇਹ ਆਪਾਂ ਲਿਆਂਦਾ ਸੀਗਾ ਬਾਈ ਜੀ।
ਹਾਂਜੀ। ਅੱਛਾ, ਇਹ ਲੈ ਕੇ ਆਏ ਸੀ।
ਹਾਂਜੀ ਹਾਂਜੀ,
ਤੇ ਜਿਹੜਾ ਇਹਦਾ ਬੱਚਾ ਉਹ ਤੁਹਾਡੇ ਘਰੇ ਹੀ ਜੰਮਿਆ?
ਉਹ ਆਪਣੇ ਘਰੇ ਜੰਮਿਆ ਸੀ। ਹੋਰ ਆਪਣੇ ਕੋਲ ਪੱਠਾਂ ਵੀ ਹੈਗੀਆਂ ਚਾਰ ਪੰਜ ਇਸ ਵਕਤ ਜੀ, ਕੁਛ ਆਪਾਂ ਸੱਤ ਅੱਠ ਬੱਚੇ ਸੇਲ ਕਰਤੇ ਬਾਈ ਇਹਨਾਂ ਦੇ, ਪੱਠਾਂ ਤੇ ਬੱਕਰੇ ਬਾਈ ਜੀ।
ਅੱਛਾ ਬਾਈ। ਬਾਈ ਫਾਰਮ ਦੇ ਵਿੱਚ ਆਪਣੇ ਕੋਲ ਇਹੀ ਬਰੀਡਰ ਸੇਲ ਆ ਜਾਂ ਕੋਈ ਹੋਰ ਵੀ ਨਗ ਹੈਗਾ ਜੀ?
ਨਹੀਂ ਆਪਣੇ ਕੋਲ ਫਿਲਹਾਲ ਆਹੀ ਬਰੀਡਰ ਸੇਲ ਆ ਬਾਈ ਜੀ, ਹੋਰ ਕੋਈ ਨਗ ਨਹੀਂ ਸੇਲ ਇਸ ਵਕਤ ਜੀ ਬਾਈ।
ਠੀਕ ਆ ਬਾਈ। ਲਓ ਬਾਈ ਥੋੜਾ ਤੋੜ ਕੇ ਦਿਖਾ ਦਿਓ ਹਨਾ ਉਧਰ ਨੂੰ ਟੇਢਾ। ਬਾਈ ਬੱਕਰੇ ਦੀ ਚਾਲ ਵੀ ਬਹੁਤ ਸੋਹਣੀ ਆ ਤੇ ਰੰਗ, ਟੈਸਟੀਕਲ, ਹੱਡਾਂ ਪੈਰਾਂ ਦਾ ਬਹੁਤ ਹੀ ਸੋਹਣਾ ਜਾਨਵਰ ਆ, ਜਿਹੜੇ ਬੰਦੇ ਨੇ ਆਪਦੇ ਘਰੇ ਰੱਖਣਾ ਬਾਈ, ਵਜਨ ਪਾਉਣਾ ਹਨਾ। ਜਿਵੇਂ ਆਪਾਂ ਕਹਿ ਦਈਏ ਵੀ ਬਰਬਰੀ ਦੇ ਵਿੱਚ ਬਾਈ ਬੱਕਰੇ ਬਹੁਤ ਆਉਂਦੇ ਆ ਹਨਾ ਬੱਕਰੀਆਂ ਦੇ ਵਿੱਚ, ਤੇ ਆਪਾਂ ਜੇ ਖੱਸੀ ਕਰਾਉਣਾ ਹੋਵੇ ਬੱਚਾ ਇਸ ਬੱਕਰੇ ਦਾ, ਤਾਂ ਤੁਹਾਡੇ ਹਿਸਾਬ ਨਾਲ ਕਿੰਨਾ ਕੁ weight ਕਰ ਸਕਦੇ ਆ ਬੱਚੇ ਦੇ?
ਹਾਂਜੀ ਬਾਈ ਜੀ। ਜੀ ਬਾਈ ਜਗਮੀਤ। ਹਾਂਜੀ ਹਾਂਜੀ ਬਾਈ ਜੀ। ਬਾਈ ਜੇ ਆਪਾਂ ਵਧੀਆ ਸੇਵਾ ਕਰਾਂ, ਖੱਸੀ ਕਰਾ ਕੇ ਬਾਈ ਜੀ, ਕੁਆਂਟਲ ਦੇ ਨੇੜੇ ਜਾਊ ਬੱਚਾ ਆਰਾਮ ਨਾਲ ਜੀ, ਆਰਾਮ ਨਾਲ ਜਾਊ ਜੀ, ਕਿਉਂਕਿ ਹੁਣ ਆਂਡਰੂ ਆ, ਹੁਣ ਲਗਭਗ ਇਹ ਹੋਊਗਾ ਪੈਂਹਠ ਤੋਂ ਸੱਤਰ ਕੇ ਜੀ ਬਾਈ।
ਜਾਊਗਾ ਬਾਈ। ਇਹਦਾ ਹੁਣ ਕਿੰਨਾ ਵਜਨ ਹੋਊ?
ਤੇ ਥੋੜ੍ਹੀਆਂ ਬੱਕਰੀਆਂ ਬੱਕਰੀਆਂ ਕ੍ਰਾਸ ਹੁੰਦੀਆਂ ਤਾਂ ਕਰਕੇ ਥੋੜਾ ਟੁੱਟਿਆ ਬਈ ਆ ਬੱਕਰਾ, ਹੁਣ ਘੱਟ ਖਾਂਦਾ ਉਹਦੇ ਦਾ, ਤੇ ਨਹੀਂ ਲਗਭਗ ਇਹਦਾ ਸੱਤਰ ਕਿਲੋ weight ਹੋਊਗਾ ਬਾਈ ਜੀ।
ਠੀਕ ਆ ਬਾਈ। ਹਾਂਜੀ ਹਾਂਜੀ। ਠੀਕ ਆ ਬਾਈ।
ਹਾਂਜੀ ਬਾਈ ਜੀ,
ਪੱਠਾਂ ਪੁੱਠਾਂ ਵਧੀਆ ਆਉਂਦੀਆਂ ਨੇ ਬਾਈ ਕੰਨਾਂ ਕੁੰਨਾਂ?
ਪੱਠਾਂ ਬਹੁਤ ਬਹੁਤ ਵਧੀਆ ਆਉਂਦੀਆਂ ਬਾਈ, ਰਿਜ਼ਲਟ ਬਹੁਤ ਵਧੀਆ ਆਉਂਦਾ ਜੀ।
ਇਹ ਜਮਾਂਦਰੂ ਹੀ ਕੋਨਾ ਸੀ ਬਾਈ?
ਹਾਂ ਜਵਾਂਦਰੂ ਕੋਨਾ ਜੀ, ਕੋਨੇ ਬੱਚੇ ਕੱਢਦਾ ਬਾਈ ਇਹ।
ਕੋਨੇ ਹੀ ਕੱਢਦਾ ਬੱਚੇ।
ਹਾਂਜੀ ਬਾਈ ਜੀ।
ਠੀਕ ਆ ਬਾਈ। ਲਓ ਬਈ ਦੋਸਤੋ, ਬਾਈ ਦਾ ਪਿੰਡ ਹੈਗਾ ਮਹਿਰਾਜ, ਜ਼ਿਲ੍ਹਾ ਬਠਿੰਡਾ। ਜਿਹੜੇ ਭਰਾ ਨੇ ਇਹ ਬੱਕਰਾ ਲੈਣਾ ਬਾਈ ਨਾਲ ਸੰਪਰਕ ਕਰ ਲਿਓ। ਬਾਈ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਬਾਈ ਜੀ ਆਪਣਾ ਚੁਰਾਨਵੇਂ ਛੇ ਪੰਤਾਲੀ ਚੁਰਾਸੀ ਨੌ ਛਿਆਲੀ, ਚੁਰਾਸੀ ਨੌ ਸੌ ਚਾਲੀ।
ਹਾਂਜੀ।
ਇੱਕ ਬਾਈ ਜਿਹੜੇ ਮੇਰੇ ਵੀਰ ਨੇ ਸ਼ੌਂਕੀ ਭਰਾ ਨੇ ਲੈਣਾ ਹੋਇਆ ਬਾਈ ਜੀ, ਉਹੀ ਮੇਰਾ ਵੀਰ ਕਾਲ ਕਰੇ, ਐਵੇਂ ਹੋਰ ਫਾਲਤੂ ਵੀਰ ਨਾ ਕਾਲ ਕਰਨ ਜਿਹੜੇ ਸਵਾਦ ਲੈਣ ਵਾਲੇ ਹੁੰਦੇ ਆ ਬਾਈ।
ਠੀਕ ਆ ਬਾਈ। ਹਾਂਜੀ।
ਜਿਹੜੇ ਬੰਦਾ ਸ਼ੌਂਕ ਨਾਲ ਪਾਲਣ ਵਾਲਾ ਰੱਖਣਾ ਚਾਹੁੰਦਾ ਬਰੀਡਰ, ਉਹੀ ਵੀਰ ਮੇਰਾ ਵੀਰ ਫੋਨ ਕਰੇ ਬਾਈ ਜੀ।
ਠੀਕ ਆ ਬਾਈ। ਰੇਟ ਰੂਟ ਇਹਦਾ ਫਿਰ ਫੋਨ ਤੇ ਦੱਸੋਗੇ?
ਰੇਟ ਆਪਾਂ ਫੋਨ ਤੇ ਦੱਸ ਦਿਆਂਗੇ ਜੀ ਮੀਤ ਬਾਈ।
ਲਓ ਬਾਈ ਕਰ ਲਿਓ ਸੰਪਰਕ ਬਾਈ ਦੇ ਨਾਲ। ਬੱਕਰਾ ਬਹੁਤ ਸੋਹਣਾ ਬਾਈ, ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਘਰੇ ਰੱਖਣ ਵਾਲਾ। ਠੀਕ ਆ।
ਹਾਂਜੀ ਬਾਈ,
ਤੇ ਬਾਈ ਕੋਲੇ ਇਸ ਸਮੇਂ ਖੜਾ ਆਪਦੇ ਘਰੇ, ਰਿਜ਼ਲਟ ਵੀ ਤੁਹਾਨੂੰ ਇਹਦਾ ਦਿਖਾ ਰਹੇ ਆ ਵੀਡੀਓ ਦੇ ਵਿੱਚ, ਦੇਖ ਸਕਦੇ ਹੋ। ਬੱਚਾ ਬਹੁਤ ਸੋਹਣਾ ਤਿਆਰ ਹੋਊਗਾ। ਠੀਕ ਆ ਬਾਈ, ਧੰਨਵਾਦ ਜੀ।
ਧੰਨਵਾਦ ਬਾਈ ਜੀ।